ਹਾਂ ਵੀ ਦੋਸਤੋ, ਅੱਜ ਪਹੁੰਚੇ ਹਾਂ ਬਾਬਾ ਮੁਕੰਦ ਦਾਸ ਜੀ ਸਮਾਧ ਤੇ, ਜਿੱਥੇ ਕਿ 31 ਦਸੰਬਰ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਜੀ ਤੇ 2 ਜਨਵਰੀ ਦਿਨ ਮੰਗਲਵਾਰ ਨੂੰ ਭੋਗ ਪੈਣੇ ਨੇ। ਇੱਥੇ ਕਿ ਸਫਾਈ ਦਾ ਕੰਮ ਚੱਲ ਰਿਹਾ, ਅੱਜ ਸਫਾਈ ਕਰ ਰਹੇ ਆ ਜੀ। ਪਹਿਲਾਂ ਗੁੰਮਟ ਦੀ ਸੇਵਾ ਕੀਤੀ ਹੈ, ਸਾਫ਼ ਕੀਤਾ ਧੋ ਕੇ, ਤੇ ਹੋਰ ਵੀ ਸੇਵਾ ਕਰ ਰਹੀ ਸੰਗਤ। ਇੱਧਰ ਭਰਤ ਪਾਈ ਸੀ ਜੀ, ਉਹਦਾ ਨੂੰ ਪੱਧਰ ਕਰ ਰਹੇ ਨੇ ਮੁੰਡੇ। ਤੇ ਬੇਨਤੀ ਹੈ ਸੇਵਾਦਾਰਾਂ ਨੂੰ ਵੀ ਵੱਧ ਤੋਂ ਵੱਧ ਪਹੁੰਚੋ, ਸੇਵਾ ਕਰੋ ਆ ਕੇ। ਸਾਫ਼ ਸਫਾਈ ਦਾ ਕੰਮ ਚੱਲ ਰਿਹਾ ਜੀ ਜ਼ੋਰਾਂ ਤੇ। ਫਿਰ 31 ਦਸੰਬਰ ਨੂੰ ਪ੍ਰਕਾਸ਼ ਹੋਣਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਕਰਕੇ ਸਾਰੇ ਵੱਧ ਤੋਂ ਵੱਧ ਪਹੁੰਚੋ ਸੇਵਾਦਾਰ, ਤਾਂ ਜੋ ਸੇਵਾ 'ਚ ਹਿੱਸਾ ਪਾ ਸਕੇ ਸਾਰੇ ਰਲ ਮਿਲ ਕੇ। ਸਾਰਿਆਂ ਨੂੰ ਬੇਨਤੀ ਹੈ ਜੀ, ਜ਼ਰੂਰ ਪਹੁੰਚੋ। ਜ਼ਰੂਰ ਪਹੁੰਚੋ ਜੀ। ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ ਰਹੋ।